ਦੇਖੋ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਵਾਲੀ ਮੈਗੀ। ਇਹਦੇ ਵਿੱਚ ਤੁਸੀਂ ਕੋਈ ਵੀ ਸਬਜ਼ੀ ਪਾ ਕੇ, ਆਪਣੀ ਮਨਪਸੰਦ ਦੀ ਕੋਈ ਵੀ ਸਬਜ਼ੀ ਪਾ ਕੇ ਮੈਗੀ ਬਣਾ ਸਕਦੇ ਹੋ। ਚੈੱਕ ਕਰੋ, ਦੇਖੋ ਕਿੰਨਾ ਮੌਸਮ ਭਿਆਨਕ ਹੋਇਆ, ਕਿੰਨੀ ਬਰਸਾਤ ਹੋ ਰਹੀ ਹੈ। ਹੁਣ ਤਾਂ ਆਪਾਂ ਇਹੋ ਚਾਹੁੰਦੇ ਹਾਂ ਕਿ ਮੀਂਹ ਜਿਹੜੇ ਨੇ ਬੰਦ ਹੋ ਜਾਣ, ਕਿਉਂਕਿ ਬਹੁਤ ਹੀ ਇਲਾਕਿਆਂ ਵਿੱਚ ਹੜ੍ਹ ਆ ਰਿਹਾ ਤੇ ਸਾਡੇ ਏਰੀਏ ਵਿੱਚ ਵੀ ਅਲਰਟ ਕੀਤਾ ਹੋਇਆ। ਦੇਖੋ ਕਿੱਦਾਂ ਬੱਦਲ ਘੁਲੇ ਹੋਏ ਨੇ ਤੇ ਬਹੁਤ ਬਹੁਤ ਹੀ ਜ਼ਿਆਦਾ ਮੀਂਹ, ਰੁਕ ਰੁਕ ਕੇ ਮੀਂਹ ਪੈਂਦਾ ਪਿਆ। ਅੱਧਾ ਘੰਟਾ ਰੁਕ ਜਾਂਦਾ, ਫੇਰ ਬਹੁਤ ਸਪੀਡ ਤੇ ਮੀਂਹ ਪੈਣ ਲੱਗ ਪੈਂਦਾ।
ਉਹ ਕਿੰਨਾ ਪਾਣੀ ਹੋ ਗਿਆ ਸਾਡੇ ਸਾਹਮਣੇ।
ਪਾਣੀ ਦੇਖੋ ਕਿੱਦਾਂ
ਪਿਆ ਤਾਂ ਪਾਣੀ ਨਾਲ ਢੱਕ ਗਿਆ।
ਪਿਆ ਜਿਹੜਾ ਉੱਧਰਲਾ ਸੀ ਨਾ, ਸਾਰਾ ਪਾਣੀ ਨਾਲ ਭਰਿਆ ਹੋਇਆ ਤੇ ਇੱਧਰਲੇ ਪਾਸੇ ਵੀ ਪਾਣੀ ਖੜਾ ਹੋ ਗਿਆ।
ਬੰਨ੍ਹ ਇੱਥੇ ਹੀ ਲੱਗਾ ਪਿਆ।
ਹਾਂ, ਹੁਣ ਤੇ ਰੱਬਾ ਬੰਦ ਹੋ ਜੇ ਮੀਂਹ ਤੇ ਚੰਗਾ ਆ। ਵੀਡੀਓ ਨਾਲ ਬਣੇ ਰਹੋ, ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਖੂਹ ਤੇ ਆਣਾ ਨਹੀਂ ਸੀ, ਪਰ ਪ੍ਰਭ ਜਿੱਦ ਕਰਦੀ ਸੀ, "ਪਾਪਾ, ਮੈਂ ਵੀ ਜਾਣਾ।" ਫਿਰ ਮੈਨੂੰ ਪ੍ਰਭ ਦੇ ਕਰਕੇ ਮੈਨੂੰ ਵੀ ਨਾਲ ਆਉਣਾ ਪਿਆ। ਤੇ ਇਹ ਕਿਉਂਕਿ ਇਹ ਦੋਨੇ ਜਣੇ ਲੜਦੇ ਬਹੁਤ ਨੇ, ਜਿੱਦਾਂ ਤੁਹਾਨੂੰ ਪਤਾ ਬੱਚੇ ਨੇ, ਨਿੱਕੇ ਨੇ, ਆਪਸ ਵਿੱਚ ਜਿੱਦ ਹੁੰਦੀ ਹੈ, ਲੜ ਪੈਂਦੇ ਨੇ। ਹੁਣ ਦੋਨੇ ਜਣੇ ਲੜਦੇ ਪਏ ਨੇ ਤੇ ਮੈਂ ਫਿਰ ਗੱਡੀ 'ਚ ਆ ਗਈ ਸੀ, ਕਿਉਂਕਿ ਮੀਂਹ ਕਾਫੀ ਪੈ ਰਿਹਾ ਸੀ ਤੇ ਇਹ ਫਿਰ ਆਪਣੇ ਪਾਪਾ ਕੋਲ ਉੱਧਰ ਚਲੇ ਗਈ ਸੀ। ਮੈਂ ਇਹਨੂੰ ਕਿਹਾ ਨਾ ਜਾ, ਤੇ ਮਨਪ੍ਰੀਤ ਨੇ ਵੀ ਕਿਹਾ ਨਾ ਜਾ, ਤੂੰ ਗੱਡੀ 'ਚ ਬੈਠ ਜਾ, ਪਰ ਨਹੀਂ, ਬਸ ਇਸੇ ਕਰਕੇ ਇਹਨਾਂ ਦੋਨਾਂ ਦੀ ਹੋ ਗਈ ਲੜਾਈ। ਤੇ ਮਨਪ੍ਰੀਤ ਹੁਣ ਦੇਖੋ ਬਾਹਰ ਭੇਜਦਾ ਪਿਆ ਤੇ ਉਹ ਅੰਦਰ ਸ਼ੈੱਡ ਥੱਲੇ ਖੜੀ ਹੋਈ, ਉਹਨੂੰ ਜਾਣ ਨਹੀਂ ਦਿੰਦੀ ਪਈ ਅੰਦਰ। ਇਹ ਉਹ ਚਲੇ ਗਿਆ ਅੰਦਰ। ਹੁਣ ਦੇਖਦੇ, ਉਹ ਫਿਰ ਚੁੰਡੀਆਂ ਵੱਢਣ ਲੱਗ ਪਈ, ਉਹਨੂੰ ਮਾਰਦੀ ਹੈ ਕਿ ਤੂੰ ਕਿਉਂ ਆਉਣਾ ਪਿਆ। ਸਿਰਫ ਉਹਨੇ ਇਹੋ ਹੀ ਕਿਹਾ ਸੀਗਾ ਕਿ ਤੂੰ ਮੰਮੀ ਦੇ ਕੋਲ ਰਹਿ, ਇੱਥੇ ਨਾ ਆ, ਮੀਂਹ ਪੈਂਦਾ ਪਿਆ, ਭਿੱਜੂਗੀ। ਪਰ ਉਹ ਵੀ ਜਿੱਦ ਦੀ ਪੱਕੀ ਹੈ। ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੈਗੀ। ਉਹਦੇ ਵਾਸਤੇ ਆਪਾਂ ਤਿੰਨ ਪੈਕਟ ਲੈ ਲਈਏ ਮੈਗੀ। ਆਪਾਂ ਪਿਆਜ਼ ਕੱਟਿਆ ਹੋਇਆ ਲੈ ਲਿਆ ਬਰੀਕ, ਫਲੀਆਂ ਲੈ ਲਈਆਂ, ਟਮਾਟਰ ਲੈ ਲਏ ਨੇ ਤੇ ਬਰੀਕ ਆਪਾਂ ਪਨੀਰ ਕੱਟਿਆ ਹੋਇਆ ਲੈ ਲਿਆ। ਤੁਸੀਂ ਕੋਈ ਵੀ ਸਬਜ਼ੀ ਇਹਦੇ ਵਿੱਚ ਪਾ ਸਕਦੇ ਹੋ। ਤੇ ਆਪਾਂ ਚਲੋ ਬਣਾਉਂਦੇ ਆ। ਇੱਧਰ ਆਪਾਂ ਗੈਸ ਦੇ ਉੱਪਰ ਰੱਖੀ ਹੋਈ ਕੜਾਹੀ। ਹਾਂਜੀ, ਇੱਧਰ ਆਪਾਂ ਕੜਾਹੀ ਵਿੱਚ ਪਾ ਦਿੱਤਾ ਥੋੜਾ ਜਿਹਾ ਘਿਓ। ਤੁਸੀਂ ਰਿਫਾਈਂਡ ਤੇਲ ਜਾਂ ਸਰੋਂ ਦਾ ਤੇਲ ਵੀ ਪਾ ਸਕਦੇ ਹੋ। ਤੇ ਇਹ ਆਪਾਂ ਪਾਤਾ ਇਹਦੇ ਵਿੱਚ ਦੇਸੀ ਘਿਓ। ਇਹਦੇ ਵਿੱਚ ਆਪਾਂ ਹੁਣ ਬਰੀਕ ਕੱਟਿਆ ਹੋਇਆ ਪਿਆਜ਼ ਪਾਉਂਦੇ ਆ। ਪਹਿਲਾਂ ਪਿਆਜ਼ ਨੂੰ ਆਪਾਂ ਭੁੰਨ ਲੈਂਦੇ ਆ। ਪਿਆਜ਼ ਭੁੰਨਿਆ ਗਿਆ, ਇਹਦੇ ਵਿੱਚ ਆਪਾਂ ਥੋੜੀ ਜਿਹੀ ਹਲਦੀ ਪਾ ਦਿੰਦੇ ਆ ਤੇ ਥੋੜਾ ਜਿਹਾ ਪਾ ਦਿੰਦੇ ਹਾਂ ਲੂਣ। ਸਵਾਦ ਅਨੁਸਾਰ ਤੁਸੀਂ ਲੂਣ ਪਾ ਸਕਦੇ ਹੋ। ਇਹਦੇ ਵਿੱਚ ਕੱਟਿਆ ਹੋਇਆ ਟਮਾਟਰ ਤੇ ਫਲੀਆਂ ਪਾਤੀਆਂ। ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ 1.5 ਗਲਾਸ ਪਾਣੀ ਪਾ ਦਿੰਦੇ ਹਾਂ। ਤੁਸੀਂ ਹਰੀ ਮਿਰਚ ਪਾਉਣਾ ਚਾਹੁੰਦੇ ਹੋ ਤਾਂ ਵੀ ਪਾ ਸਕਦੇ ਹੋ, ਜੇ ਤੁਸੀਂ ਚਿਲੀ ਫਲੇਕਸ ਪਾਉਣਾ ਚਾਹੁੰਦੇ ਹੋ ਤਾਂ ਵੀ ਪਾ ਸਕਦੇ ਹੋ, ਪਰ ਇਹ ਬੱਚਿਆਂ ਨੇ ਖਾਣੀ, ਇਸ ਕਰਕੇ ਮੈਂ ਮਿਰਚ ਨਹੀਂ ਪਾਈ ਹੈਗੀ ਹੋਰ। ਇਹ ਪੈਕਟ ਸੀਗੇ ਤੇ ਦੋ ਪੈਕਟ ਖੋਲ੍ਹੇ ਨਾ ਜੇ?
ਹਾਂ, ਦੋ ਖੋਲ੍ਹੇ ਹੋਏ।
ਇੱਕ ਪੈਕਟ ਹੋਰ ਖੋਲ੍ਹ ਲਈਏ।
ਤੇ ਮਸਾਲਾ ਆਪਾਂ ਵਿੱਚ ਪਾ ਦਿੰਨੇ ਆਂ। ਪ੍ਰਭ ਤੇ ਪਿਆਜ਼ ਵਾਲੀ ਖਾਂਦੀ ਨਹੀਂ, ਉਹਨੂੰ ਬਿਨਾਂ ਪਿਆਜ਼ ਤੋਂ ਬਣਾ ਦਾਂਗੇ। ਇੱਕ ਮੈਂ ਪੈਕਟ ਪ੍ਰਭ ਵਾਸਤੇ ਰੱਖ ਲਿਆ, ਕਿਉਂਕਿ ਉਹ ਪਿਆਜ਼ ਵਾਲੀ ਨਹੀਂ ਖਾਂਦੀ ਹੈਗੀ ਮੈਗੀ, ਬਿਨਾਂ ਪਿਆਜ਼ ਤੋਂ ਉਹਨੂੰ ਬਣਾ ਦਾਂਗੇ। ਪਾਣੀ ਇੱਧਰ ਗਰਮ ਹੋਣਾ ਸ਼ੁਰੂ ਹੋ ਗਿਆ। ਤੇ ਇਹਦੇ ਵਿੱਚ ਆਪਾਂ ਮੈਗੀ ਪਾ ਦਿੰਨੇ ਆਂ। ਢੱਕਣ ਨਾਲ ਕਵਰ ਕਰ ਦਿੰਨੇ ਆਂ ਉੱਤੋਂ ਤੇ ਵਿੱਚ ਵਿੱਚ ਇਹਨੂੰ ਹਿਲਾਵਾਂਗੇ ਮੈਗੀ ਨੂੰ। ਤੇ ਦੂਸਰੇ ਪਾਸੇ ਮੈਂ ਜਿਹੜੀ ਸਿੰਪਲ ਮੈਗੀ ਬਣਾਉਣੀ ਪ੍ਰਭ ਵਾਸਤੇ, ਉਹਦੇ ਵਾਸਤੇ ਪਾਣੀ ਰੱਖ ਦਿੱਤਾ। ਉਹ ਤੇ ਸਿਰਫ ਪਨੀਰ ਹੀ ਪਾਏਗੀ, ਹੋਰ ਉਹਨੇ ਕੁਛ ਨਹੀਂ ਵਿੱਚ ਪਾਉਣਾ। ਉਹ ਬਿਨਾਂ ਸਬਜ਼ੀਆਂ ਤੋਂ ਹੀ ਪਸੰਦ ਕਰਦੀ, ਉਹ ਪਿਆਜ਼ ਪਿਊਜ਼ ਨਹੀਂ ਪਾਉਂਦੀ ਹੈਗੀ ਵਿੱਚ, ਨਾ ਕੋਈ ਸਬਜ਼ੀ। ਤੇ ਇੱਧਰ ਇਹਦੀ ਵੀ ਸਾਈਡ ਚੇਂਜ ਕਰ ਦਿੰਨੇ ਆਪਾਂ। ਪਾਣੀ ਵੀ ਗਰਮ ਸਟਾਰਟ ਹੋ ਗਿਆ ਹੋਣਾ ਤੇ ਇਹਦੇ ਵਿੱਚ ਮੈਂ ਮਸਾਲਾ ਪਾ ਦਿੰਨੀ ਆਂ। ਇਹਨੂੰ ਮਿਕਸ ਕਰ ਲੈਂਦੇ ਮਸਾਲੇ ਨੂੰ। ਇਹਦੇ ਵਿੱਚ ਆਪਾਂ ਪਾ ਦਿੰਨੇ ਆਂ ਮੈਗੀ ਦਾ ਇੱਕ ਪਾਊਚ। ਮੈਗੀ ਹੋ ਚੱਲੀ ਹੈ ਤਿਆਰ। ਇਹਦੇ ਵਿੱਚ ਆਪਾਂ ਹੁਣ ਕੱਟਿਆ ਹੋਇਆ ਜਿਹੜਾ ਪਨੀਰ, ਉਹ ਪਾ ਦਿੰਨੇ ਆਂ। ਬਾਕੀ ਤੁਸੀਂ ਇਸ ਟਾਈਮ ਲੂਣ ਮਿਰਚ ਚੈੱਕ ਕਰ ਸਕਦੇ, ਜੇ ਤੁਹਾਨੂੰ ਲੋੜ ਹੈ ਤੇ ਤੁਸੀਂ ਪਾ ਸਕਦੇ ਹੋ। ਇਹਨੂੰ ਮਿਕਸ ਕਰ ਲੈਂਦੇ ਆਂ। ਤੇ ਦੂਜੇ ਪਾਸੇ ਪ੍ਰਭ ਦੀ ਵੀ ਮੈਗੀ ਹੋ ਗਈ ਤਿਆਰ, ਇਹ ਵੀ ਰੈਡੀ ਹੈ। ਇਹਦੇ ਵਿੱਚ ਵੀ ਆਪਾਂ ਕੱਟਿਆ ਹੋਇਆ ਪਨੀਰ ਪਾ ਦਿੰਨੇ ਆਂ। ਚਲੋ, ਦੋਨੇ ਮੈਗੀਆਂ ਆਪਣੀਆਂ ਰੈਡੀ ਹੋ ਗਈਆਂ ਨੇ। ਬਸ ਇਹਦੇ ਵਿੱਚ ਥੋੜ੍ਹਾ ਜਿਹੜਾ ਪਾਣੀ ਉਹ ਸੁੱਕ ਜੇ ਹੁਣ। ਪ੍ਰਭ ਦੀ ਮੈਗੀ ਬਣ ਗਈ, ਗੈਸ ਮੈਂ ਬੰਦ ਕਰ ਦਿੱਤਾ। ਤੇ ਇੱਧਰ ਮਨਪ੍ਰੀਤ ਦੀ ਤੇ ਉਹਦੀ ਮਾਸੀ ਵਾਸਤੇ ਵੀ ਮੈਗੀ ਬਣ ਗਈ ਹੈ, ਕਿਉਂਕਿ ਉਹਦੀ ਅੱਜ ਮਾਸੀ ਆਈ ਹੋਈ ਹੈ। ਤੇ ਇਹ ਵੀ ਆਪਣੀ ਮੈਗੀ ਹੋ ਗਈ ਤਿਆਰ। ਤੇ ਹੁਣ ਗੈਸ ਨੂੰ ਕਰਦੇ ਬੰਦ, ਇਹਨੂੰ ਕਿਸੇ ਪਲੇਟ 'ਚ ਕੱਢ ਲੈਂਦੇ ਆਂ। ਮੈਗੀ ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।